Punjab ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੀ ਸਥਿਤੀ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪੰਜਾਬ ਦੇ ਕੈਬਨਿਟ ਮੰਤਰੀ ਦੌਰਾ ਕਰ ਰਹੇ ਨੇ ਤੇ ਹਾਲਾਤਾਂ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ। ਉੱਥੇ ਹੀ ਅੱਜ ਪਠਾਨਕੋਟ ਦੇ ਉਚੇਚੇ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਨਾਲ ਉਹਨਾਂ ਦੇ ਪੰਜਾਬ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਪਠਾਨਕੋਟ ਸਿਵਲ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸਥਿਤੀ ਦਾ ਸਾਰਾ ਜਾਇਜ਼ਾ ਲਿੱਤਾ। ਸਵਾਸਥ ਸੰਬੰਧੀ ਸਥਿਤੀ ਦਾ ਸਾਰਾ ਜਾਇਜ਼ਾ ਲੈਂਦੇ ਹੋਏ ਮਰੀਜ਼ਾਂ ਦੇ ਨਾਲ ਸਾਰੀ ਗੱਲਬਾਤ ਕੀਤੀ। ਉੱਥੇ ਦੂਸਰੇ ਪਾਸੇ ਅਮਨ ਅਰੋੜਾ ਨੇ ਸਾਫ਼ ਤੌਰ ਤੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਪੰਜਾਬ ਦਾ ਦੌਰਾ ਕਰ ਰਹੇ ਨੇ ਤਾਂ ਕਿਤੇ ਨਾ ਕਿਤੇ ਵੱਡੀ ਰਾਹਤ ਦੀ ਜਿਹੜੀ ਗੱਲ ਵੀ ਉਹਨਾਂ ਨੇ ਕਹੀ ਕਿ 60,000 ਕਰੋੜ ਦਾ ਜਿਹੜਾ ਫੰਡ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਉਹ ਰਿਲੀਜ਼ ਕਰਨਗੇ ਤਾਂ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜਾ ਰਾਹਤ ਮਿਲੇਗੀ। ਉਸ ਤੋਂ ਇਲਾਵਾ ਕੀ ਕਹਿਣਾ ਅਮਨ ਅਰੋੜਾ ਦਾ ਤਾਂ ਲਾਲਚੰਦ ਕਟਾਰੂਚੱਕ ਹੋਣਾ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਉਹਨਾਂ ਨੂੰ ਅਸੀਂ ਕੱਲ ਵੀ ਬੇਨਤੀ ਕੀਤੀ ਸੀਗੀ, welcome Punjab. ਤੇ ਪੰਜਾਬੀ ਉਹ ਕੌਮ ਹੈ, ਉਹ ਇਲਾਕਾ ਹੈ, ਉਹ ਧਰਤੀ ਹੈ ਜਿੱਥੇ ਜਦੋਂ ਕਿਸੇ ਮਹਿਮਾਨ ਨੇ ਆਉਣਾ ਹੁੰਦਾ, ਆਪਾਂ ਜੀ ਆਇਆਂ ਨੂੰ ਹੱਥ ਜੋੜ ਕੇ ਕਹਿੰਦੇ ਆ। ਅਸੀਂ ਉਹਨਾਂ ਨੂੰ ਅੱਜ ਮੇਰੀ ਡਿਊਟੀ ਸਰਕਾਰ ਵੱਲੋਂ, ਕਿ ਸੀਐਮ ਸਾਹਿਬ ਦੀ ਤਬੀਅਤ ਨਾਸਾਜ਼ ਹੈ, ਮੇਰੀ ਡਿਊਟੀ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਲੱਗੀ ਹੈ, welcome ਕਰਨ ਵਾਸਤੇ ਲੱਗੀ ਹੈ। ਮੈਂ ਇਹੀ ਅਪੇਖਸ਼ਾ ਕਰਦਾ, ਪੰਜਾਬ ਸਰਕਾਰ, 3 ਕਰੋੜ ਪੰਜਾਬੀ ਇਹੀ ਉਹਨਾਂ ਤੋਂ ਉਮੀਦ ਰੱਖਦੇ ਨੇ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਲੜਾਈ ਹੈ ਜਿਹੜੀ ਉਹ ਅੱਗੇ ਹੋ ਕੇ ਲੜੀ ਹੈ, ਚਾਹੇ ਉਹ ਦੇਸ਼ ਦੀ ਵੰਡ ਵੇਲੇ ਦੀ ਸੀ, ਚਾਹੇ ਜੋ ਦੇਸ਼ ਭੁੱਖਾ ਮਰਦਾ ਸੀ ਅਨਾਜ ਦੀ ਪੈਦਾ ਕਰਨ ਦੀ ਦੀ ਜ਼ਿੰਮੇਵਾਰੀ ਸੀਗੀ, ਚਾਹੇ ਉਹ ਅੱਤਵਾਦ ਦਾ ਸਮਾਂ ਸੀਗਾ, ਹਮੇਸ਼ਾ ਪੰਜਾਬ ਨੇ ਅੱਗੇ ਹੋ ਕੇ ਦੇਸ਼ ਦਾ ਮਾਣ ਹੈ ਜਿਹੜਾ ਉਹ ਵਧਾਇਆ। ਅੱਜ ਪੰਜਾਬ ਨੂੰ ਲੋੜ ਹੈ ਤੇ ਉਮੀਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਨੂੰ ਆਪਦੇ ਦੇਸ਼ ਦਾ ਹਿੱਸਾ ਮੰਨਦੇ ਹੋਏ ਪੰਜਾਬ ਦੀ ਬਾਂਹ ਹੈ ਜਿਹੜੀ ਉਹ ਫੜਨਗੇ। 20,000 ਕਰੋੜ ਦਾ ਰਿਲੀਫ ਪੈਕੇਜ ਅਸੀਂ ਮੰਗਿਆ ਉਹਨਾਂ ਤੋਂ, ਔਰ ਪਿਛਲੇ ਜੋ 60,000 ਕਰੋੜ ਰੁਕਿਆ ਪਿਆ, ਉਹ ਵੀ ਉਮੀਦ ਕਰਦੇ ਕਿ ਉਹ ਵੀ ਜਲਦੀ ਜਾਰੀ ਕਰਨਗੇ।
ਸਰ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਪ੍ਰਦੇਸ਼ ਪ੍ਰਧਾਨ ਵੱਲੋਂ ਕਿਹਾ ਗਿਆ ਕਿ ਰਾਜਨੀਤੀ ਕੀਤੀ ਜਾ ਰਹੀ ਹੈ।
ਹਾਂਜੀ। ਕੀ ਜੀ?
ਰਾਜਨੀਤੀ ਕੀਤੀ ਜਾ ਰਹੀ ਹੈ, ਰਾਜਨੀਤੀ ਨਾ ਕੀਤੀ ਜਾਵੇ, ਹੜ੍ਹ ਪ੍ਰਭਾਵਿਤ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਕਿਹਨੇ ਕਿਹਾ ਜੀ ਇਹ?
ਪੰਜਾਬ ਕਾਰਜਕਾਰੀ ਪ੍ਰਧਾਨ।
ਨਹੀਂ, ਕਿਵੇਂ ਰਾਜਨੀਤੀ ਹੋ ਰਹੀ ਹੈ ਜੀ? ਉਹਨਾਂ ਤੋਂ ਪੁੱਛੋ। ਜਿਹੜੀ ਅਸੀਂ ਮੰਗ ਕੀਤੀ ਹੈ ਕਿ ਤਕਰੀਬਨ 10,000 ਕਰੋੜ ਰੁਪਇਆ ਆਰਡੀਐਫ ਦਾ, ਐਮਡੀਐਫ ਦਾ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ, ਉਹ ਰੋਕਿਆ ਕਿ ਨਹੀਂ ਰੋਕਿਆ? ਭਾਈ ਸਾਹਿਬ, ਜੇ ਤੁਸੀਂ ਵੀ ਅੱਜ ਇੱਥੇ ਆਏ ਹੋ ਤੇ 2 ਲੀਟਰ ਤੇਲ ਪਵਾ ਕੇ ਆਏ ਹੋ ਤੇ ਉਹਦੇ ਵਿੱਚ ਵੀ 25-30 ਰੁਪਏ ਜਿਹੜਾ ਉਹ ਸੈਂਟਰਲ ਗਵਰਨਮੈਂਟ ਦਾ ਟੈਕਸ ਬਣਦਾ ਹੈ। ਟੈਕਸ ਆਪਣੇ ਲੋਕਾਂ ਤੋਂ ਹਰ ਤਰ੍ਹਾਂ ਦਾ ਟੈਕਸ ਕੇਂਦਰ 'ਚ ਜਾ ਰਿਹਾ ਹੈ ਤੇ ਜਦੋਂ ਲੋੜ ਪੈਂਦੀ ਹੈ ਉਦੋਂ ਉਹ ਸਾਡੇ ਹੱਕ ਹਕੂਕ ਦਾ ਪੈਸਾ ਦਿੰਦੇ ਨਹੀਂ ਹੈਗੇ। ਆਪਦੇ ਹੱਕੀ ਪੈਸਿਆਂ ਨੂੰ, ਆਪਦੇ ਹੱਕ ਹਕੂਕ ਦੇ ਪੈਸਿਆਂ ਨੂੰ ਜੇ ਮੰਗਣਾ, ਲੈਣਾ, ਉਹਨਾਂ ਦੇ ਲਈ ਲੜਨਾ, ਜੇ ਇਹ ਰਾਜਨੀਤੀ ਹੈ ਤਾਂ ਮੈਂ ਬੀਜੇਪੀ ਵਾਲੇ ਵੀਰਾਂ ਨੂੰ ਕਹਿਣਾ ਚਾਹਾਂਗੇ, ਭਾਈ ਇਹ ਰਾਜਨੀਤੀ ਤਾਂ ਅਸੀਂ ਕਰਾਂਗੇ। ਆਹੀ ਰਾਜਨੀਤੀ ਕਰਨ ਦੇ ਲਈ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਲੋਕਾਂ ਨੇ ਸਾਨੂੰ ਚੁਣਿਆ ਤੇ ਉਹ ਅਸੀਂ ਕਰਾਂਗੇ। ਇਹਨੂੰ ਤੁਸੀਂ ਜੋ ਮਰਜ਼ੀ ਸਮਝ ਲਓ, ਸਾਨੂੰ ਤੁਹਾਡੇ ਵਰਗੀ ਹਲਕੀ ਔਰ ਹੋਛੀ ਰਾਜਨੀਤੀ ਨਹੀਂ ਕਰਨੀ ਆਉਂਦੀ ਹੈਗੀ। ਅਸੀਂ ਪੰਜਾਬ ਦਾ ਕੰਮ ਕਰ ਰਹੇ ਹਾਂ।
ਸਭ ਤੋਂ ਪਹਿਲੇ ਤੇ ਅਸੀਂ ਜੀ ਆਇਆਂ ਕਹਿਣਾ ਚਾਹੁੰਦੇ ਹਾਂ। ਚੰਗੀ ਗੱਲ ਹੈ, ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਹੜ੍ਹਾਂ ਦੇ ਕਾਰਨ ਤਬਾਹੀ ਹੋਈ ਹੈ, ਸਾਡੀਆਂ ਫਸਲਾਂ ਡੈਮੇਜ ਹੋਈਆਂ ਨੇ, ਸਾਡਾ ਕਨੈਕਟੀਵਿਟੀ ਡੈਮੇਜ ਹੋਈ ਹੈ, ਪੁਲ ਡੈਮੇਜ ਹੋਏ ਆ, ਪਸ਼ੂ ਧਨ ਡੈਮੇਜ ਹੋਇਆ ਔਰ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਸਾਡੀ ਪੰਜਾਬੀ ਲੋਕਾਂ ਦੀਆਂ ਜਾਨਾਂ ਵੀ, ਕੈਜੂਅਲਟੀ ਵੀ ਕਾਫੀ ਇਹ 'ਚ ਹੋਈਆਂ ਨੇ। ਸੋ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਉਹ ਇਕੱਲਾ ਮੇਰਾ ਹਲਕਾ ਨਹੀਂ, ਸਮੁੱਚਾ ਹੀ ਪੰਜਾਬ, ਖਾਸ ਕਰਕੇ ਬਾਰਡਰ ਦਾ ਏਰੀਆ, ਜਿਹੜੇ ਛੇ ਜ਼ਿਲ੍ਹੇ ਨੇ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ, ਇਹ ਕਾਫੀ ਵੱਡੀ ਪੱਧਰ ਤੇ ਡੈਮੇਜ ਹੋਇਆ। ਸੋ ਅਸੀਂ ਦੋ ਮੰਗਾਂ ਕਰ ਰਹੇ ਹਾਂ ਵੀ ਇੱਕ ਤਾਂ ਫੌਰਨ ਪੰਜਾਬ ਨੂੰ ਜਿਹੜਾ ਉਹ ਰਾਹਤ ਪੈਕੇਜ ਦਿੱਤਾ ਜਾਵੇ 20,000 ਕਰੋੜ ਦਾ, ਔਰ ਨਾਲ ਦੀ ਨਾਲ ਜਿਹੜਾ ਪੰਜਾਬ ਦਾ ਆਪਣਾ ਪੈਸਾ ਹੈ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਵੱਖ-ਵੱਖ ਯੋਜਨਾਵਾਂ ਦੇ ਜਿਹੜੇ ਪੈਸੇ ਕੇਂਦਰ ਵੱਲ ਖੜੇ ਆ ਪੰਜਾਬ ਦੇ, 60,000 ਕਰੋੜ ਰੁਪਈਆ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਲੈਟਰ ਵੀ ਲਿਖਿਆ ਕਿ ਇਹ ਪੈਸੇ ਤੁਰੰਤ ਪੰਜਾਬ ਨੂੰ ਜਾਰੀ ਕੀਤੇ ਜਾਣ। ਸੋ ਪੰਜਾਬ ਹਮੇਸ਼ਾ ਦੇਸ਼ ਦੇ ਅੰਦਰ ਔਕੜ ਵੇਲੇ ਮੋਹਰੀ ਰੋਲ ਅਦਾ ਕਰਦਾ। ਅੱਜ ਵੀ ਦੇਸ਼ ਦੀ ਆਜ਼ਾਦੀ 'ਚ ਪੰਜਾਬ ਦਾ ਵੱਡਾ ਯੋਗਦਾਨ ਤੇ ਅੱਜ ਵੀ ਸਾਡੇ ਨੌਜਵਾਨ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦਿਆਂ ਸ਼ਹਾਦਤ ਦਾ ਜਾਮ ਪੀਂਦੇ ਆ, ਤਿਰੰਗੇ 'ਚ ਲਿਪਟ ਕੇ ਸਾਡੇ ਬੱਚੇ ਆਉਂਦੇ ਆ। ਇਹੀ ਪੰਜਾਬ ਹੈ ਜਿਹਨੇ ਦੀਨਾਨਗਰ ਅਟੈਕ ਵੀ ਸਹਿਨ ਕੀਤਾ, ਏਅਰਵੇਸ ਅਟੈਕ ਵੀ ਸਹਿਨ ਕੀਤਾ ਤੇ ਜਦੋਂ ਵੀ ਐਕਸਰਸਾਈਜ਼ ਹੁੰਦੀ ਹੈ ਪਾਕਿਸਤਾਨ ਇੰਡੀਆ ਦੇ ਦਰਮਿਆਨ ਜੰਗ ਦੀ, ਤੇ ਸਭ ਤੋਂ ਨਿਸ਼ਾਨਾ ਪਹਿਲਾਂ ਪੰਜਾਬ ਬਣਦਾ। ਸੋ ਪੰਜਾਬ ਹਮੇਸ਼ਾ ਮੁਸੀਬਤਾਂ ਨਾਲ ਵੀ ਲੜਦਾ, ਲੇਕਿਨ ਪੰਜਾਬ ਦੇ ਉੱਤੇ ਅੱਜ ਜਿਹੜੀ ਸੰਕਟ ਹੈ, ਉਹ ਸੰਕਟ ਨੂੰ ਦੂਰ ਕਰਨ ਦੇ ਲਈ, ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਇਹ ਸਾਡੀਆਂ ਦੋ ਮੰਗਾਂ ਨੇ। ਪ੍ਰਧਾਨ ਮੰਤਰੀ ਜੀ ਖੁੱਲੇ ਮਨ ਦੇ ਨਾਲ ਜਿਹੜਾ ਉਹ ਪੰਜਾਬ ਦੀ ਬਾਂਹ ਫੜਨ ਔਰ ਇਹ ਸੰਕਟ ਦੀ ਘੜੀ ਦੇ ਉੱਤੇ ਮੈਂ ਸਮਝਦਾ ਵੀ ਜਿਹੜਾ ਸਾਡੀਆਂ 20,000 ਕਰੋੜ ਦੀ ਡਿਮਾਂਡ ਔਰ 60,000 ਕਰੋੜ ਜਿਹੜਾ ਸਾਡਾ ਆਪਣਾ ਬਕਾਇਆ, ਇਹ ਪ੍ਰਧਾਨ ਮੰਤਰੀ ਜੀ ਨੂੰ ਰਿਲੀਜ਼ ਪੰਜਾਬ ਲਈ ਕਰਨਾ ਚਾਹੀਦਾ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੀ ਸਥਿਤੀ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪੰਜਾਬ ਦੇ ਕੈਬਨਿਟ ਮੰਤਰੀ ਦੌਰਾ ਕਰ ਰਹੇ ਨੇ ਤੇ ਹਾਲਾਤਾਂ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ। ਉੱਥੇ ਹੀ ਅੱਜ ਪਠਾਨਕੋਟ ਦੇ ਉਚੇਚੇ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਨਾਲ ਉਹਨਾਂ ਦੇ ਪੰਜਾਬ ਕੈਬਨਿਟ ਮੰਤਰੀ Lal Chand Kataruchakk Pathankot ਸਿਵਲ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸਥਿਤੀ ਦਾ ਸਾਰਾ ਜਾਇਜ਼ਾ ਲਿੱਤਾ। ਸਵਾਸਥ ਸੰਬੰਧੀ ਸਥਿਤੀ ਦਾ ਸਾਰਾ ਜਾਇਜ਼ਾ ਲੈਂਦੇ ਹੋਏ ਮਰੀਜ਼ਾਂ ਦੇ ਨਾਲ ਸਾਰੀ ਗੱਲਬਾਤ ਕੀਤੀ। ਉੱਥੇ ਦੂਸਰੇ ਪਾਸੇ ਅਮਨ ਅਰੋੜਾ ਨੇ ਸਾਫ਼ ਤੌਰ ਤੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਪੰਜਾਬ ਦਾ ਦੌਰਾ ਕਰ ਰਹੇ ਨੇ ਤਾਂ ਕਿਤੇ ਨਾ ਕਿਤੇ ਵੱਡੀ ਰਾਹਤ ਦੀ ਜਿਹੜੀ ਗੱਲ ਵੀ ਉਹਨਾਂ ਨੇ ਕਹੀ ਕਿ 60,000 ਕਰੋੜ ਦਾ ਜਿਹੜਾ ਫੰਡ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਉਹ ਰਿਲੀਜ਼ ਕਰਨਗੇ ਤਾਂ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜਾ ਰਾਹਤ ਮਿਲੇਗੀ। ਉਸ ਤੋਂ ਇਲਾਵਾ ਕੀ ਕਹਿਣਾ ਅਮਨ ਅਰੋੜਾ ਦਾ ਤਾਂ ਲਾਲਚੰਦ ਕਟਾਰੂਚੱਕ ਹੋਣਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਉਹਨਾਂ ਨੂੰ ਅਸੀਂ ਕੱਲ ਵੀ ਬੇਨਤੀ ਕੀਤੀ ਸੀਗੀ, welcome Punjab ਤੇ ਪੰਜਾਬੀ ਉਹ ਕੌਮ ਹੈ, ਉਹ ਇਲਾਕਾ ਹੈ, ਉਹ ਧਰਤੀ ਹੈ ਜਿੱਥੇ ਜਦੋਂ ਕਿਸੇ ਮਹਿਮਾਨ ਨੇ ਆਉਣਾ ਹੁੰਦਾ ਆਪਾਂ ਜੀ ਆਇਆਂ ਨੂੰ ਹੱਥ ਜੋੜ ਕੇ ਕਹਿੰਦੇ ਆ। ਅਸੀਂ ਉਹਨਾਂ ਨੂੰ ਅੱਜ ਮੇਰੀ ਡਿਊਟੀ ਸਰਕਾਰ ਵੱਲੋਂ, ਕਿ ਸੀਐਮ ਸਾਹਿਬ ਦੀ ਤਬੀਅਤ ਨਾਸਾਜ਼ ਹੈ, ਮੇਰੀ ਡਿਊਟੀ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਲੱਗੀ ਹੈ, welcome ਕਰਨ ਵਾਸਤੇ ਲੱਗੀ ਹੈ। ਮੈਂ ਇਹੀ ਅਪੇਖਸ਼ਾ ਕਰਦਾ, ਪੰਜਾਬ ਸਰਕਾਰ, 3 ਕਰੋੜ ਪੰਜਾਬੀ ਇਹੀ ਉਹਨਾਂ ਤੋਂ ਉਮੀਦ ਰੱਖਦੇ ਨੇ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਲੜਾਈ ਹੈ ਜਿਹੜੀ ਉਹ ਅੱਗੇ ਹੋ ਕੇ ਲੜੀ ਹੈ, ਚਾਹੇ ਉਹ ਦੇਸ਼ ਦੀ ਵੰਡ ਵੇਲੇ ਦੀ ਸੀ, ਚਾਹੇ ਜੋ ਦੇਸ਼ ਭੁੱਖਾ ਮਰਦਾ ਸੀ ਅਨਾਜ ਦੀ ਪੈਦਾ ਕਰਨ ਦੀ ਜ਼ਿੰਮੇਵਾਰੀ ਸੀਗੀ, ਚਾਹੇ ਉਹ ਅੱਤਵਾਦ ਦਾ ਸਮਾਂ ਸੀਗਾ। ਹਮੇਸ਼ਾ ਪੰਜਾਬ ਨੇ ਅੱਗੇ ਹੋ ਕੇ ਦੇਸ਼ ਦਾ ਮਾਣ ਹੈ ਜਿਹੜਾ ਉਹ ਵਧਾਇਆ। ਅੱਜ ਪੰਜਾਬ ਨੂੰ ਲੋੜ ਹੈ ਤੇ ਉਮੀਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਨੂੰ ਆਪਦੇ ਦੇਸ਼ ਦਾ ਹਿੱਸਾ ਮੰਨਦੇ ਹੋਏ ਪੰਜਾਬ ਦੀ ਬਾਂਹ ਹੈ ਜਿਹੜੀ ਉਹ ਫੜਨਗੇ। 20,000 ਕਰੋੜ ਦਾ ਰਿਲੀਫ ਪੈਕੇਜ ਅਸੀਂ ਮੰਗਿਆ ਉਹਨਾਂ ਤੋਂ, ਪਿਛਲੇ ਜੋ 60,000 ਕਰੋੜ ਰੁਕਿਆ ਪਿਆ ਉਹ ਵੀ ਉਮੀਦ ਕਰਦੇ ਕਿ ਉਹ ਵੀ ਜਲਦੀ ਜਾਰੀ ਕਰਨਗੇ।
ਸਰ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਪ੍ਰਦੇਸ਼ ਪ੍ਰਧਾਨ ਵੱਲੋਂ ਕਿਹਾ ਗਿਆ ਕਿ ਰਾਜਨੀਤੀ ਕੀਤੀ ਜਾ ਰਹੀ ਹੈ, ਕਿ ਉਹਦੇ ਬਾਰੇ ਰਾਜਨੀਤੀ ਕੀਤੀ ਜਾ ਰਹੀ ਹੈ, ਰਾਜਨੀਤੀ ਨਾ ਕੀਤੀ ਜਾਵੇ, ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ, ਕੀ ਜੀ? ਨਹੀਂ, ਕਿਹਨੇ ਕਿਹਾ ਜੀ ਇਹ?
ਪੰਜਾਬ ਕਾਰਜਕਾਰੀ ਪ੍ਰਧਾਨ।
ਨਹੀਂ, ਕਿਵੇਂ ਰਾਜਨੀਤੀ ਹੋ ਰਹੀ ਹੈ ਜੀ?
ਮਤਲਬ ਕੀ ਹੋ ਰਹੀ ਹੈ?
ਉਹਨਾਂ ਤੋਂ ਪੁੱਛੋ। ਜਿਹੜੀ ਅਸੀਂ ਮੰਗ ਕੀਤੀ ਹੈ ਕਿ ਤਕਰੀਬਨ 10,000 ਕਰੋੜ ਰੁਪਇਆ ਆਰਡੀਐਫ ਦਾ, ਐਮਡੀਐਫ ਦਾ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ, ਉਹ ਰੋਕਿਆ ਕਿ ਨਹੀਂ ਰੋਕਿਆ? ਭਾਈ ਸਾਹਿਬ, ਜੇ ਤੁਸੀਂ ਵੀ ਅੱਜ ਇੱਥੇ ਆਏ ਹੋ ਤੇ 2 ਲੀਟਰ ਤੇਲ ਪਵਾ ਕੇ ਆਏ ਹੋ ਤੇ ਉਹਦੇ ਵਿੱਚ ਵੀ 25-30 ਰੁਪਏ ਜਿਹੜਾ ਉਹ ਸੈਂਟਰਲ ਗਵਰਨਮੈਂਟ ਦਾ ਟੈਕਸ ਬਣਦਾ ਹੈ। ਟੈਕਸ ਆਪਣੇ ਲੋਕਾਂ ਤੋਂ ਹਰ ਤਰ੍ਹਾਂ ਦਾ ਟੈਕਸ ਕੇਂਦਰ 'ਚ ਜਾ ਰਿਹਾ ਹੈ ਤੇ ਜਦੋਂ ਲੋੜ ਪੈਂਦੀ ਹੈ ਉਦੋਂ ਉਹ ਸਾਡੇ ਹੱਕ ਹਕੂਕ ਦਾ ਪੈਸਾ ਦਿੰਦੇ ਨਹੀਂ ਹੈਗੇ। ਆਪਦੇ ਹੱਕੀ ਪੈਸਿਆਂ ਨੂੰ, ਆਪਦੇ ਹੱਕ ਹਕੂਕ ਦੇ ਪੈਸਿਆਂ ਨੂੰ ਜੇ ਮੰਗਣਾ, ਲੈਣਾ, ਉਹਨਾਂ ਦੇ ਲਈ ਲੜਨਾ ਜੇ ਇਹ ਰਾਜਨੀਤੀ ਹੈ ਤਾਂ ਮੈਂ ਬੀਜੇਪੀ ਵਾਲੇ ਵੀਰਾਂ ਨੂੰ ਕਹਿਣਾ ਚਾਹਾਂਗੇ, ਭਾਈ ਇਹ ਰਾਜਨੀਤੀ ਤਾਂ ਅਸੀਂ ਕਰਾਂਗੇ। ਆਹੀ ਰਾਜਨੀਤੀ ਕਰਨ ਦੇ ਲਈ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਲੋਕਾਂ ਨੇ ਸਾਨੂੰ ਚੁਣਿਆ ਤੇ ਉਹ ਅਸੀਂ ਕਰਾਂਗੇ। ਇਹਨੂੰ ਤੁਸੀਂ ਜੋ ਮਰਜ਼ੀ ਸਮਝ ਲਓ, ਸਾਨੂੰ ਤੁਹਾਡੇ ਵਰਗੀ ਹਲਕੀ ਔਰ ਹੋਛੀ ਰਾਜਨੀਤੀ ਨਹੀਂ ਕਰਨੀ ਆਉਂਦੀ ਹੈਗੀ। ਅਸੀਂ ਪੰਜਾਬ ਦਾ ਕੰਮ ਕਰ ਰਹੇ ਹਾਂ।
ਸਭ ਤੋਂ ਪਹਿਲੇ ਤੇ ਅਸੀਂ ਜੀ ਆਇਆਂ ਕਹਿਣਾ ਚਾਹੁੰਦੇ ਹਾਂ। ਚੰਗੀ ਗੱਲ ਹੈ, ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਹੜ੍ਹਾਂ ਦੇ ਕਾਰਨ ਤਬਾਹੀ ਹੋਈ ਹੈ, ਸਾਡੀਆਂ ਫਸਲਾਂ ਡੈਮੇਜ ਹੋਈਆਂ ਨੇ, ਸਾਡਾ ਕਨੈਕਟੀਵਿਟੀ ਡੈਮੇਜ ਹੋਈ ਹੈ, ਪੁਲ ਡੈਮੇਜ ਹੋਏ ਆ, ਪਸ਼ੂ ਧਨ ਡੈਮੇਜ ਹੋਇਆ ਔਰ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਸਾਡੀ ਪੰਜਾਬੀ ਲੋਕਾਂ ਦੀਆਂ ਜਾਨਾਂ ਵੀ, ਕੈਜੂਅਲਟੀ ਵੀ ਕਾਫੀ ਇਹ 'ਚ ਹੋਈਆਂ ਨੇ। ਸੋ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਉਹ ਇਕੱਲਾ ਮੇਰਾ ਹਲਕਾ ਨਹੀਂ, ਸਮੁੱਚਾ ਹੀ ਪੰਜਾਬ, ਖਾਸ ਕਰਕੇ ਬਾਰਡਰ ਦਾ ਏਰੀਆ, ਜਿਹੜੇ 6 ਜ਼ਿਲ੍ਹੇ ਨੇ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ, ਇਹ ਕਾਫੀ ਵੱਡੀ ਪੱਧਰ ਤੇ ਡੈਮੇਜ ਹੋਇਆ। ਸੋ ਅਸੀਂ ਦੋ ਮੰਗਾਂ ਕਰ ਰਹੇ ਹਾਂ ਵੀ ਇੱਕ ਤਾਂ ਫੌਰਨ ਪੰਜਾਬ ਨੂੰ ਜਿਹੜਾ ਉਹ ਰਾਹਤ ਪੈਕੇਜ ਦਿੱਤਾ ਜਾਵੇ 20,000 ਕਰੋੜ ਦਾ, ਔਰ ਨਾਲ ਦੀ ਨਾਲ ਜਿਹੜਾ ਪੰਜਾਬ ਦਾ ਆਪਣਾ ਪੈਸਾ ਹੈ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਵੱਖ-ਵੱਖ ਯੋਜਨਾਵਾਂ ਦੇ ਜਿਹੜੇ ਪੈਸੇ ਕੇਂਦਰ ਵੱਲ ਖੜੇ ਆ ਪੰਜਾਬ ਦੇ, 60,000 ਕਰੋੜ ਰੁਪਈਆ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਲੈਟਰ ਵੀ ਲਿਖਿਆ ਕਿ ਇਹ ਪੈਸੇ ਤੁਰੰਤ ਪੰਜਾਬ ਨੂੰ ਜਾਰੀ ਕੀਤੇ ਜਾਣ। ਸੋ ਪੰਜਾਬ ਹਮੇਸ਼ਾ ਦੇਸ਼ ਦੇ ਅੰਦਰ ਔਕੜ ਵੇਲੇ ਮੋਹਰੀ ਰੋਲ ਅਦਾ ਕਰਦਾ। ਅੱਜ ਵੀ ਦੇਸ਼ ਦੀ ਆਜ਼ਾਦੀ 'ਚ ਪੰਜਾਬ ਦਾ ਵੱਡਾ ਯੋਗਦਾਨ ਤੇ ਅੱਜ ਵੀ ਸਾਡੇ ਨੌਜਵਾਨ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦਿਆਂ ਸ਼ਹਾਦਤ ਦਾ ਜਾਮ ਪੀਂਦੇ ਆ, ਤਿਰੰਗੇ 'ਚ ਲਿਪਟ ਕੇ ਸਾਡੇ ਬੱਚੇ ਆਉਂਦੇ ਆ। ਇਹੀ ਪੰਜਾਬ ਹੈ ਜਿਹਨੇ ਦੀਨਾਨਗਰ ਅਟੈਕ ਵੀ ਸਹਿਨ ਕੀਤਾ, ਏਅਰਵੇਸ ਅਟੈਕ ਵੀ ਸਹਿਨ ਕੀਤਾ ਤੇ ਜਦੋਂ ਵੀ ਐਕਸਰਸਾਈਜ਼ ਹੁੰਦੀ ਹੈ ਪਾਕਿਸਤਾਨ ਇੰਡੀਆ ਦੇ ਦਰਮਿਆਨ ਜੰਗ ਦੀ, ਤੇ ਸਭ ਤੋਂ ਨਿਸ਼ਾਨਾ ਪਹਿਲਾਂ ਪੰਜਾਬ ਬਣਦਾ। ਸੋ ਪੰਜਾਬ ਹਮੇਸ਼ਾ ਮੁਸੀਬਤਾਂ ਨਾਲ ਵੀ ਲੜਦਾ, ਲੇਕਿਨ ਪੰਜਾਬ ਦੇ ਉੱਤੇ ਅੱਜ ਜਿਹੜੀ ਸੰਕਟ ਹੈ, ਉਹ ਸੰਕਟ ਨੂੰ ਦੂਰ ਕਰਨ ਦੇ ਲਈ, ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਇਹ ਸਾਡੀਆਂ ਦੋ ਮੰਗਾਂ ਨੇ। ਪ੍ਰਧਾਨ ਮੰਤਰੀ ਜੀ ਖੁੱਲੇ ਮਨ ਦੇ ਨਾਲ ਜਿਹੜਾ ਉਹ ਪੰਜਾਬ ਦੀ ਬਾਂਹ ਫੜਨ ਔਰ ਇਹ ਸੰਕਟ ਦੀ ਘੜੀ ਦੇ ਉੱਤੇ ਮੈਂ ਸਮਝਦਾ ਵੀ ਜਿਹੜਾ ਸਾਡੀਆਂ 20,000 ਕਰੋੜ ਦੀ ਡਿਮਾਂਡ ਔਰ 60,000 ਕਰੋੜ ਜਿਹੜਾ ਸਾਡਾ ਆਪਣਾ ਬਕਾਇਆ, ਇਹ ਪ੍ਰਧਾਨ ਮੰਤਰੀ ਜੀ ਨੂੰ ਰਿਲੀਜ਼ ਪੰਜਾਬ ਲਈ ਕਰਨਾ ਚਾਹੀਦਾ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।